ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਬਹੁਤ ਹੀ ਖਾਸ ਇਹ ਸੰਕੇਤ ਵੀ ਹੈ ਤੇ ਕਰਮ ਬਾਰੇ ਗੱਲ ਕਰਨੀ ਹੈ ਕਿ ਕਈ ਵਾਰ ਸੁਪਨੇ ਦੇ ਵਿੱਚ ਨਜ਼ਰ ਆਉਣ ਲੱਗ ਪੈਂਦਾ ਨਮਕ ਦਿਸਣਾ ਜਾਂ ਝਾੜੂ ਦਿਸਣਾ ਜਾਂ ਝਾੜੂ ਫੇਰਦੇ ਹੋਏ ਨਜ਼ਰ ਆਉਣਾ। ਸੋ ਆਪਾਂ ਅੱਜ ਇਹਨਾਂ ਗੱਲਾਂ ਨੂੰ ਸਮਝਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਾਂਗੇ ਜੀ। ਇੱਥੇ ਲਿਖਦੇ ਨੇ ਕਿ ਮੈਨੂੰ ਤੁਹਾਡੀ ਵੀਡੀਓ ਦਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਇਹਨਾਂ ਦਾ ਨਾਮ ਰੁਪਿੰਦਰ ਕੌਰ ਹੈ। ਸੋ ਇਹ ਮਾਨਸੇ ਦੇ ਰਹਿਣ ਵਾਲੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ ਤੇ ਇੰਤਜ਼ਾਰ ਵੀਡੀਓ ਦਾ ਕਰਦੇ ਹੋ। ਸੋ ਇਹ ਇੱਕ ਜਿਵੇਂ ਆਪਣਾ ਕਿਸੇ ਨਾਲ ਪ੍ਰੇਮ ਪੈ ਜਾਂਦਾ, ਇਸੇ ਤਰ੍ਹਾਂ ਰਿਸ਼ਤਾ ਜੁੜ ਜਾਂਦਾ ਹੈ। ਸੋ ਜਦੋਂ ਦਿਲੋਂ ਰਿਸ਼ਤਾ ਜੁੜਦਾ ਹੈ ਤਾਂ ਫਿਰ ਅਸੀਂ ਉਹ ਕਰਮ ਕੀਤੇ ਬਿਨਾਂ ਜਾਂ ਕੰਮ ਕੀਤੇ ਬਿਨਾਂ ਰਹਿ ਨਹੀਂ ਸਕਦੇ, ਜਾਂ ਗੱਲ ਕੀਤੀ ਕਹਿ ਦਿਓ ਕਿ ਕਿਸੇ ਨਾਲ ਤੇ ਪਿਆਰ ਪੈ ਗਿਆ ਤੇ ਆਪਾਂ ਉੱਥੇ ਗੱਲ ਕੀਤੇ ਬਿਨਾਂ ਰਹਿ ਨਹੀਂ ਸਕਦੇ, ਇੰਤਜ਼ਾਰ ਰਹਿੰਦਾ ਹੈ। ਸੋ ਇੱਕ ਆਦਤ ਬਣ ਜਾਂਦੀ ਹੈ। ਸੋ ਇਹੋ ਜਿਹੀਆਂ ਆਦਤਾਂ ਬਣਾਉਣੀਆਂ ਤਾਂ ਬਹੁਤ ਹੀ ਚੰਗੀ ਗੱਲ ਹੈ, ਬਣਾਉਣੀਆਂ ਵੀ ਚਾਹੀਦੀਆਂ ਹੈ ਜੀ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਸਾਨੂੰ। ਸੋ ਇਸੇ ਤਰ੍ਹਾਂ ਹਮੇਸ਼ਾ ਹੀ ਆਪਣੇ ਮਾਲਕ ਲਈ ਸਮਾਂ ਜ਼ਰੂਰ ਕੱਢਦੇ ਰਹਿਣਾ ਜੀ। ਸੋ ਇਹ ਨਹੀਂ ਕਵਾਂਗੇ ਕਿ ਤੁਸੀਂ ਸਾਡੇ ਚੈਨਲ ਨਾਲ ਜੁੜ ਕੇ ਹੀ ਇਹ ਸਭ ਕਰਮ ਕਰਨੇ ਆ। ਜਿੱਥੋਂ ਵੀ ਤੁਹਾਨੂੰ ਚੰਗੀ ਗੱਲ ਸੁਣਨ ਨੂੰ ਮਿਲਦੀ ਹੈ, ਚੰਗਾ ਕਰਮ ਕਰਨ ਨੂੰ ਮਿਲਦਾ ਹੈ, ਉੱਥੇ ਕਦੇ ਸੋਚ ਵਿਚਾਰ ਨਹੀਂ ਕਰਨੀ, ਅੱਖ ਬੰਦ ਕਰਕੇ ਚੰਗਾ ਕਰਮ ਕਰ ਦੇਣਾ ਹੈ। ਸੋ ਜਿੱਥੇ ਵੀ ਚੰਗੀ ਗੱਲ ਰੱਬ ਘਰ ਦੀ ਚੱਲਦੀ ਹੈ, ਉਹ ਗੱਲ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਨਾ, ਸਿਆਣਿਆਂ ਦੀਆਂ ਗੱਲਾਂ ਜ਼ਰੂਰ ਸੁਣਿਆ ਕਰੋ, ਕਿਉਂਕਿ ਬਹੁਤ ਜ਼ਿੰਦਗੀ ਵਿੱਚ ਨੌਲੇਜ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਵੈਸੇ ਇੱਥੇ ਇੱਕ ਹੋਰ ਕਮੈਂਟ ਇਹਨਾਂ ਦਾ ਇਹ ਵੀ ਹੈ ਕਿ ਸੁਪਨੇ ਵਿੱਚ ਝਾੜੂ ਔਰ ਨਮਕ ਦਾ ਦਿਸਣਾ, ਇਹਦਾ ਕੀ ਸੰਕੇਤ ਹੈ? ਇਹਦੇ ਬਾਰੇ ਤਾਂ ਆਪਾਂ ਗੱਲ ਅੱਜ ਵੀਡੀਓ ਰਾਹੀਂ ਕਰ ਹੀ ਲੈਣੀ ਆ। ਉਸ ਤੋਂ ਪਹਿਲਾਂ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਇਹਨਾਂ ਦਾ ਵੀ ਹਰ ਰੋਜ਼ ਕਮੈਂਟ ਆਉਂਦਾ ਹੈ, ਇਹ ਕਹਿੰਦੇ ਨੇ ਕਿ ਵੀਡੀਓ ਥੋੜ੍ਹੀ ਦੇਰ ਪਹਿਲਾਂ ਜ਼ਰੂਰ ਪਾ ਦਿਆ ਕਰੋ। ਸੋ ਬਿਲਕੁਲ ਜੀ, ਕਿਉਂਕਿ ਹੁਣ ਮੂਹਰੇ ਸਰਦੀਆਂ ਹੈ ਤੇ ਜਲਦ ਹੀ ਹਨੇਰਾ ਹੋ ਜਾਇਆ ਕਰਨਾ, ਇਸ ਕਰਕੇ ਕੋਸ਼ਿਸ਼ ਰਹੇਗੀ ਕਿ ਆਪਾਂ ਅੱਠ ਕੁ ਵਜੇ ਵੀਡੀਓ ਪਾ ਦਿਆ ਕਰੀਏ। ਵੈਸੇ ਹਜੇ ਥੋੜ੍ਹੀ ਦੇਰ ਅਟਕਾਂਗੇ, ਉਸ ਸਮੇਂ ਦੇ ਹਿਸਾਬ ਨਾਲ ਵੀਡੀਓ ਪਾਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਨੌ ਵਜੇ ਸੁਣੀ ਜਾਂਦੀ ਆ। ਸੋ ਸਬਸਕ੍ਰਾਈਬਰਾਂ ਦੇ ਹਿਸਾਬ ਨਾਲ ਅਸੀਂ ਵੀਡੀਓ ਪਾਈ ਦੀ ਆ ਕਿ ਕਿਉਂਕਿ ਇਹਦੇ ਉੱਤੇ ਸ਼ੋਅ ਹੋ ਜਾਂਦਾ ਕਿ ਸਬਸਕ੍ਰਾਈਬਰ ਕਿੰਨੇ ਕੁ ਵਜੇ ਤੱਕ ਆਨਲਾਈਨ ਜ਼ਿਆਦਾ ਰਹਿੰਦੇ ਨੇ। ਸੋ ਉਸ ਟਾਈਮ ਦੇ ਹਿਸਾਬ ਨਾਲ ਵੀਡੀਓ ਛੱਡੀ ਦੀ ਆ ਖੁੱਲ੍ਹੀ ਜੀ। ਸੋ ਜਿਸ ਤਰ੍ਹਾਂ ਹੁਣ ਸਮਾਂ ਬਦਲੇਗਾ ਗਾਂ ਦੀ ਗਾਂ, ਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਵੀਡੀਓ ਥੋੜ੍ਹਾ ਚਿਰ ਪਹਿਲਾਂ ਹੀ ਅਪਲੋਡ ਕਰ ਦਿਆ ਕਰੀਏ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੇ ਘਰ ਵਾਲਾ ਬਾਹਰ ਵਿਦੇਸ਼ ਵਿੱਚ ਹੈ ਤੇ ਉਸਦੀ ਸਿਹਤ ਠੀਕ ਨਹੀਂ ਰਹਿੰਦੀ, ਉਹਨਾਂ ਲਈ ਫਰਿਆਦ ਜ਼ਰੂਰ ਕਰ ਦੇਣਾ।
ਸੋ ਲੱਖ ਦਾਤਾ ਸਖੀ ਸਰਵਰ ਦਾ ਇਹਨਾਂ ਨੇ ਵਿੱਚ ਲਿਖਿਆ ਹੋਇਆ ਹੈ ਨਾਰਾ।
ਸੋ ਦੇਖੋ
ਉਹ ਆਪਾਂ ਇੱਥੇ ਇੱਕ ਗੱਲ ਹੀ ਕਵਾਂਗੇ ਕਿ ਆਪਣੇ ਮਾਲਕ ਤੇ ਵਿਸ਼ਵਾਸ ਰੱਖਣਾ, ਜਦੋਂ ਵੀ ਕੁਝ ਮੰਗਣਾ ਹੈ ਆਪਣੇ ਮੁਰਸ਼ਿਦ ਤੋਂ ਮੰਗਣਾ ਹੈ। ਇੰਨਾ ਕੁ ਹੈ ਕਿ ਸਜਦਾ ਸਲਾਮ ਅਸੀਂ ਹਰ ਇੱਕ ਨੂੰ ਕਰ ਸਕਦੇ ਹਾਂ ਅਤੇ ਅਰਦਾਸ ਬੇਨਤੀ ਸਿਰਫ ਆਪਣੇ ਫੱਕਰ ਅੱਗੇ ਕਰਨੀ ਹੈ, ਕਿਉਂਕਿ ਜਦੋਂ ਅਸੀਂ ਬਾਹਰੋਂ ਕਹੀਦਾ ਕਿ ਕੋਈ ਬਾਹਰੋਂ ਸਾਡੇ ਲਈ ਅਰਦਾਸ ਕਰੇ ਜਾਂ ਬਾਹਰੋਂ ਕੋਈ ਸਾਡੇ ਲਈ ਕਰਮ ਕਰੇ, ਅਤੇ ਫਿਰ ਫੱਕਰ ਦੀ ਨਾਰਾਜ਼ਗੀ ਹੋ ਜਾਂਦੀ ਆ ਕਿ ਜੋ ਘਰ ਵਿੱਚ ਬੈਠਾ ਉਹਨੂੰ ਅਸੀਂ ਕਮਜ਼ੋਰ ਸਮਝਦੇ ਹਾਂ। ਅਤੇ ਜਦੋਂ ਅਸੀਂ ਉਹਨਾਂ ਨੂੰ ਪਹਿਲ ਦਿੰਦੇ ਹਾਂ ਕਿ ਮਾਲਕਾ ਤੇਰੇ ਤੋਂ ਵੱਡਾ ਕੋਈ ਨਹੀਂ ਹੈ, ਕਿਉਂਕਿ ਝੋਲੀ ਹਮੇਸ਼ਾ ਇੱਕ ਅੱਗੇ ਹੀ ਅੱਡੀ ਜਾਂਦੀ ਆ ਅਤੇ ਇੱਕ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ। ਸੋ ਜਦੋਂ ਅਸੀਂ ਇੱਕ ਨੂੰ ਪਹਿਲ ਦਿੰਦੇ ਹਾਂ ਤਾਂ ਫਿਰ ਉਹ ਸਾਡਾ ਬਾਲ ਵਿੰਗਾ ਵੀ ਨਹੀਂ ਹੋਣ ਦਿੰਦਾ। ਸੋ ਉਹਦੇ ਅੱਗੇ ਅਰਦਾਸ ਇਹੀ ਕਰਿਆ ਕਰੋ ਕਿ ਤੂੰ ਚਾਹੇ ਰੱਖ ਚਾਹੇ ਮਾਰ, ਅਸੀਂ ਤੇਰੇ ਹਾਂ। ਜਦੋਂ ਅਸੀਂ ਇੰਨੀ ਗੱਲ ਕਹਿ ਕੇ ਟੈਨਸ਼ਨ ਫਰੀ ਹੋ ਜਾਂਦੇ ਹਾਂ, ਮਨ ਜਿਹੜਾ ਉਹ ਚੰਗੇ ਪਾਸੇ ਲਾਉਣਾ ਪਹਿਲੀ ਤਾਂ ਗੱਲ ਆ, ਮਾੜੀਆਂ ਵਿਚਾਰਾਂ ਮਨ ਵਿੱਚੋਂ ਲਿਆਉਣੋਂ ਹਟੋ, ਚੰਗੀ ਗੱਲ ਸੁਣੋ। ਜੇਕਰ ਮਨ ਨਹੀਂ ਵੀ ਟਿਕਦਾ, ਤੁਹਾਨੂੰ ਲੱਗਦਾ ਹੈ ਕਿ ਮਨ ਪਰੇਸ਼ਾਨ ਕਰਦਾ, ਪਰੇਸ਼ਾਨੀ ਵਿੱਚ ਰਹਿੰਦੇ, ਟੈਨਸ਼ਨ ਜ਼ਿਆਦਾ, ਤਾਂ ਉਸ ਸਮੇਂ ਇੱਕ ਕੋਸ਼ਿਸ਼ ਕਰੋ ਕਿ ਜਿਹੜਾ ਇਨਸਾਨ ਚੰਗੀ ਗੱਲ ਹਮੇਸ਼ਾ ਕਰਦਾ ਹੈ ਉਹਦੇ ਕੋਲ ਜ਼ਿਆਦਾ ਬੈਠੋ ਉੱਠੋ, ਜਿਹੜਾ ਹਿੰਮਤ ਦਿੰਦਾ ਆ ਉਹਦੇ ਨਾਲ ਹਮੇਸ਼ਾ ਦੁੱਖ ਸੁੱਖ ਸਾਂਝਾ ਕਰਨਾ ਹੈ। ਸੋ ਜਦੋਂ ਤੁਸੀਂ ਚੰਗਾ ਸੋਚਣਾ ਸ਼ੁਰੂ ਕਰੋਗੇ, ਚੰਗਾ ਸੁਣਨਾ ਸ਼ੁਰੂ ਕਰੋਗੇ ਅਤੇ ਮਾੜੀਆਂ ਵਿਚਾਰਾਂ ਮਨ ਵਿੱਚ ਆਉਣੀਆਂ ਨਹੀਂ, ਫਿਰ ਜਿੱਦਾਂ ਦੀ ਤੁਹਾਡੀ ਵਿਚਾਰ ਹੋਵੇਗੀ ਉੱਦਾਂ ਦੀ ਹੀ ਜ਼ਿੰਦਗੀ ਹੁੰਦੀ ਜਾਂਦੀ ਆ। ਸੋ ਨੈਗੇਟਿਵ ਕਦੇ ਵੀ ਨਾ ਸੋਚੋ, ਪੋਜੀਟਿਵ ਸੋਚੋ ਅਤੇ ਪੋਜੀਟਿਵ ਹੀ ਹੋਵੇਗਾ, ਚੰਗਾ ਹੀ ਚੰਗਾ ਹੋਵੇਗਾ। ਸੋ ਮਨ ਨੂੰ ਚੰਗੇ ਪਾਸੇ ਲਗਾ ਲਓ, ਪਰੇਸ਼ਾਨੀਆਂ ਬਾਰੇ ਸੋਚੋ ਹੀ ਨਾ। ਸੋਚ ਕੇ ਇਹ ਦੇਖੋ ਕਿ ਹੋ ਕੀ ਜਾਣਾ, ਕੁਝ ਵੀ ਨਹੀਂ, ਉਲਟਾ ਸਿਹਤ ਖਰਾਬ ਹੁੰਦੀ ਹੈ। ਸੋ ਅਰਦਾਸ ਬੇਨਤੀ ਆਪਣੇ ਮੁਰਸ਼ਿਦ ਅੱਗੇ ਕਰਨੀ ਹੈ, ਸਜਦਾ ਸਲਾਮ, ਚੰਗੀ ਗੱਲ ਕਿਤੇ ਵੀ ਸੁਣ ਲਓ, ਕੁਝ ਨਾ ਕੁਝ ਸਿੱਖਣ ਨੂੰ। ਹੁਣ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਤੁਹਾਨੂੰ ਇੱਕ ਰਸਤਾ ਦੇ ਰਹੇ ਹਾਂ ਕਿ ਤੁਸੀਂ ਜੋ ਮੰਗਣਾ ਆਪਣੇ ਮਾਲਕ ਤੋਂ ਮੰਗਣਾ, ਉਹਨਾਂ ਅੱਗੇ ਅਰਦਾਸ ਕਰਨੀ ਆ। ਸੋ ਇਹ ਤਾਂ ਹੋਈ ਗੱਲ ਕਿ ਕਿਸੇ ਨੂੰ ਸਹੀ ਰਸਤੇ 'ਤੇ ਪਾ ਦੇਣਾ। ਸੋ ਜਦੋਂ ਅਸੀਂ ਰਸਤਾ ਹੀ ਬਦਲ ਲੈਂਦੇ ਹਾਂ ਕਿ ਸਾਡਾ ਮਾਲਕ ਤਾਂ ਕੰਮ ਨਹੀਂ ਕਰਦਾ, ਉਹ ਕੰਮ ਕਰੇਗਾ। ਸੋ ਇਸ ਤਰ੍ਹਾਂ ਫਿਰ ਅਸੀਂ ਆਪਣੇ ਬਜ਼ੁਰਗ ਜਾਣੀ ਆਪਣੇ ਮਾਪੇ ਨੂੰ ਕਮਜ਼ੋਰ ਸਮਝਦੇ ਹਾਂ ਕਿ ਸਾਡਾ ਮਾਪਾ ਕੰਮ ਨਹੀਂ ਆਵੇਗਾ, ਦੂਸਰੇ ਦਾ ਪੇ ਸਾਡੇ ਕੰਮ ਆਵੇਗਾ। ਸੋ ਦੂਸਰੇ ਦੇ ਪੇ ਨੂੰ ਪੇ ਆਖੋਗੇ, ਉਹਨੇ ਕਦੇ ਨਾਲ ਨਹੀਂ ਖੜ੍ਹਨਾ। ਖੁਦ ਦੇ ਪੇ ਨੂੰ ਪੇ ਆਖੋਗੇ, ਉਹਨੂੰ ਮੰਨੋਗੇ, ਉਹਦੀ ਸੇਵਾ ਕਰੋਗੇ ਅਤੇ ਉਹਨੇ ਹਮੇਸ਼ਾ ਹੀ ਨਾਲ ਖੜ੍ਹਨਾ ਹੈ।
ਜਦੋਂ ਖੁਦ ਦਾ ਮੁਰਸ਼ਿਦ ਨਾਲ ਖੜ੍ਹ ਜਾਵੇ ਤਾਂ ਫਿਰ ਬਾਹਰੋਂ ਵੀ ਹਰ ਕੋਈ ਮਦਦ ਕਰਨ ਨੂੰ ਤਿਆਰ ਰਹਿੰਦਾ ਹੈ।
ਜਿਵੇਂ ਕਿ ਆਪਾਂ ਗੱਲ ਕਰੀਦੀ ਆ ਕਿ ਜੇਕਰ ਅਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਾਂਗੇ ਅਤੇ ਅਸੀਂ ਪੀਰਾਂ ਅੱਗੇ ਜੋ ਅਰਦਾਸਾਂ ਕਰਦੇ ਉਹ ਕਬੂਲ ਹੋਣਗੀਆਂ। ਜੇਕਰ ਅਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਨਹੀਂ ਰੱਖਾਂਗੇ, ਜੋ ਮੇਨ ਮੁੱਢ ਹੈ ਜਿਹਨੇ ਸਾਨੂੰ ਜਮਾਇਆ ਹੈ, ਤਾਂ ਅਸੀਂ ਉਹ ਮਾਲਕ ਤੋਂ ਕਿਵੇਂ ਕੁਝ ਲਵਾਂਗੇ? ਕਿਉਂਕਿ ਉਸ ਬਜ਼ੁਰਗ ਨੇ ਉਹਨਾਂ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਨੇ ਪਹਿਲਾਂ ਉਹ ਬਜ਼ੁਰਗ ਦੀ ਗਵਾਹੀ ਲੈਣੀ ਹੈ ਕਿ ਇਹ ਕੀ ਕਹਿੰਦਾ ਹੈ। ਜਦ ਅਸੀਂ ਆਪਣੇ ਨੂੰ ਹੀ ਭੁੱਲ ਜਾਵਾਂਗੇ
ਤਾਂ ਫਿਰ ਸਾਨੂੰ ਕੋਈ ਵੀ ਖੈਰ ਨਹੀਂ ਪਾ ਸਕਦਾ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸੁਣਨਾ ਹੈ, ਸਹੀ ਰਸਤੇ 'ਤੇ ਪੈਣਾ ਆ ਅਤੇ ਪਹਿਲ ਅਹੁਦਾ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਹੀ ਦੇਣਾ ਹੈ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ, ਕਿਉਂਕਿ ਸਾਡੇ ਗੁਰੂ ਨੇ ਇੱਕ ਵਾਰ ਹੀ ਗੱਲ ਕਹਿ ਕੇ ਮੁਕਾ ਦਿੱਤੀ, ਇੱਕ ਨਾਮ ਸ਼ਬਦ ਦਿੱਤਾ, ਉਸ ਤੋਂ ਬਾਅਦ ਕਹਿ ਦਿੱਤਾ ਕਿ ਸਾਤੋਂ ਉਮੀਦ ਨਹੀਂ ਰੱਖਣੀ ਕਿ ਮੁਸ਼ਕਲ ਸਮੇਂ ਜੇਕਰ ਸਿਹਤ ਖਰਾਬ ਹੁੰਦੀ ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਕਿ ਤੁਸੀਂ ਸਾਡੇ ਤੱਕ ਪਹੁੰਚੋ, ਕਹੋ ਕਿ ਮਹਾਰਾਜ ਸਾਨੂੰ ਆਰਾਮ ਦਿਓ। ਸੋ ਜੋ ਸਾਡੇ ਕੋਲ ਹੈ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਦੇ ਦਿੱਤਾ। ਇਹ ਨਾਮ ਸ਼ਬਦ ਅਸੀਂ ਸਿਮਰਿਆ, ਇਹ ਤੁਸੀਂ ਸਿਮਰ ਲਓ ਅਤੇ ਬੇੜਾ ਪਾਰ ਹੈ, ਕਿਉਂਕਿ ਇਹਦੇ ਵਿੱਚ ਹੀ ਸਭ ਕੁਛ ਮਿਲ ਜਾਣਾ। ਸੋ ਉਹਨਾਂ ਨੇ ਇੰਨੀ ਗੱਲ ਕਹਿ ਕੇ ਗੱਲ ਖਤਮ ਕਰਤੀ ਅਤੇ ਹੁਣ ਸਾਡਾ ਕੋਈ ਰੋਸਾ ਨਹੀਂ ਹੈ ਸਾਡੇ ਗੁਰੂ ਥਾਈਂ ਕਿ ਮੁਸ਼ਕਲ ਜੇਕਰ ਆਉਂਦੀ ਹੈ ਤਾਂ ਅਸੀਂ ਗੁਰੂ ਨੂੰ ਮਾੜਾ ਕਹਾਂਗੇ, ਕਿਉਂਕਿ ਉਹਨਾਂ ਨੇ ਜੋ ਖੁਦ ਸਿਮਰਿਆ, ਜਿਹਦੀ ਬਦੌਲਤ ਅੱਜ ਉਹਨਾਂ ਦਾ ਨਾਮ ਹੈ, ਉਹੀ ਸਾਨੂੰ ਉਹ ਦੇ ਗਏ। ਸੋ ਉਹ ਸ਼ਬਦ ਸਿਮਰਾਂਗੇ ਅਤੇ ਅਸੀਂ ਜ਼ਿੰਦਗੀ ਵਿੱਚ ਸੁੱਖ ਪਾਵਾਂਗੇ। ਜੇਕਰ ਨਹੀਂ ਸਿਮਰਾਂਗੇ, ਸਿਰਫ ਨਾਮ ਦਾ ਗੁਰੂ ਹੋਵੇਗਾ। ਸੋ ਜੇਕਰ ਕਹੀਏ ਕਿ ਗੁਰੂ ਬਣਾ ਕੇ ਗੁਰੂ ਹੀ ਸਾਰੇ ਫਰਜ਼ ਨਿਭਾਵੇ, ਤੇ ਇਸ ਤਰ੍ਹਾਂ ਨਹੀਂ ਹੁੰਦੀ।
ਉਹਨਾਂ ਨੇ ਇੱਕ ਰਸਤਾ ਦੇ ਦਿੱਤਾ, ਹੁਣ ਮਿਹਨਤ ਕਰਨੀ ਨਾ ਕਰਨੀ ਇਹ ਸਾਡੀ ਮਰਜ਼ੀ ਹੈ। ਅਸੀਂ ਪਰ ਗੁਰੂ ਨੂੰ ਨਹੀਂ ਕਹਿ ਸਕਦੇ ਕਿ ਗੁਰੂ ਹੀ ਸਭ ਕੁਛ ਕਰੇ, ਕਿਉਂਕਿ ਗੁਰੂ ਟੈਨਸ਼ਨ ਫਰੀ ਹੋ ਗਿਆ। ਉਹਨਾਂ ਨਾਮ ਸ਼ਬਦ ਦਿੱਤਾ ਕਿ ਸਿਮਰ ਲਓ,
ਇਹਦੇ ਵਿੱਚ ਹੀ ਸਭ ਕੁਛ ਮਿਲ ਜਾਣਾ ਆ। ਸੋ ਇਸ ਲਈ ਕਹਿੰਦੇ ਆ ਕਿ ਅਸੀਂ ਤੁਹਾਨੂੰ ਸਿਰਫ ਇੱਕ ਰਸਤਾ ਦਿਖਾ ਸਕਦੇ ਹਾਂ, ਅਸੀਂ ਗੁਰੂ ਵੀ ਨਹੀਂ ਬਣ ਸਕਦੇ, ਕਿਉਂਕਿ ਸਾਨੂੰ ਇਜਾਜ਼ਤ ਨਹੀਂ ਹੈ ਕਿ ਅਸੀਂ ਕਿਸੇ ਦੇ ਗੁਰੂ ਬਣਨ ਦੇ ਲਾਇਕ ਹਾਂ। ਸੋ ਇੰਨੀ ਕੁ ਮਾਲਕ ਦੀ ਕਿਰਪਾ ਹੈ ਕਿ ਤੁਹਾਨੂੰ ਇੱਕ ਰਸਤਾ ਦੇ ਸਕਦੇ ਹਾਂ ਕਿ ਇਸ ਢੰਗ ਨਾਲ ਇਹਨਾਂ ਬਚਨਾਂ ਦੇ ਥਰੂ ਹੀ ਤੁਸੀਂ ਪਾਰ ਲੱਗ ਸਕਦੇ ਆ ਅਤੇ ਹਰ ਇੱਕ ਚੀਜ਼ ਨੂੰ ਹਾਸਲ ਕਰ ਸਕਦੇ ਆ। ਸੋ ਦੇਖੋ ਜੀ, ਹੁਣ ਵੀਡੀਓ ਬਹੁਤ ਲੰਬੀ ਹੋ ਗਈ ਆ ਅਤੇ ਆਪਾਂ ਹੁਣ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਸੋ ਜੇਕਰ ਆਪਾਂ ਇੱਕ ਕਮੈਂਟ ਦੀ ਗੱਲ ਕਰੀਏ ਕਿ ਚੰਗੀ ਤਰ੍ਹਾਂ ਸਮਝਾਈਏ, ਤਾਂ ਜਿਸ ਢੰਗ ਨਾਲ ਅਸੀਂ ਸਮਝਾਉਣਾ ਚਾਹੁੰਦੇ ਉਹਦੇ ਵਿੱਚ ਤਾਂ ਫਿਰ ਇੱਕ ਵੀਡੀਓ ਦਸ ਮਿੰਟ ਕੀ ਅੱਧਾ ਘੰਟਾ ਵੀ ਥੋੜ੍ਹਾ ਹੈ, ਪਰ ਫਿਰ ਵੀ ਕੋਸ਼ਿਸ਼ ਕਰੀਦੀ ਆ ਕਿ ਗੱਲ ਤੁਹਾਡੀ ਸਮਝ ਵਿੱਚ ਆ ਸਕੇ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਕਦੇ ਝਾੜੂ, ਕਹਿੰਦੇ ਕਿ ਬਹੁਤ ਸਾਰੇ ਝਾੜੂ ਨਜ਼ਰ ਆਉਂਦੇ ਅਤੇ ਪੈਕਟ ਨਮਕ ਦੇ ਨਜ਼ਰ ਆਉਂਦੇ ਆ। ਸੋ ਪੈਕਟ ਜੇਕਰ ਨਮਕ ਦੇ ਨਜ਼ਰ ਆਉਂਦੇ ਆ ਤੇ ਕੋਸ਼ਿਸ਼ ਕਰਨਾ ਜੀ। ਸੋ ਕਿਉਂਕਿ ਹੁਣ ਤਾਂ ਨਵਰਾਤਰੇ ਚੱਲ ਰਹੇ ਆ, ਜੇਕਰ ਕਿਤੇ ਵੀ ਲੰਗਰ ਚੱਲਦਾ ਹੈ ਤੇ ਉੱਥੇ ਕੋਸ਼ਿਸ਼ ਕਰਨੀ ਕਿ ਨਮਕ ਦਾ ਇੱਕ ਪੈਕਟ ਲੈ ਕੇ ਜ਼ਰੂਰ ਚੜ੍ਹਾ ਦੇਣਾ। ਅਤੇ ਝਾੜੂ ਜੇਕਰ ਨਜ਼ਰ ਆਉਂਦੇ ਆ ਤੇ ਝਾੜੂ ਦੀ ਸੇਵਾ ਜਿਹੜੀ ਬਹੁਤ ਉੱਤਮ ਮੰਨੀ ਗਈ ਆ, ਅਤੇ ਤੁਸੀਂ ਝਾੜੂ ਕਿਤੇ ਵੀ ਧਾਰਮਿਕ ਥਾਂ 'ਤੇ ਲੈ ਕੇ ਚੜ੍ਹਾ ਸਕਦੇ ਆ, ਜਿੱਥੇ ਵੀ ਤੁਸੀਂ ਜਾਂਦੇ ਹੋ। ਸੋ ਜਿੱਥੇ ਲੰਗਰ ਚੱਲਦਾ ਆ ਉੱਥੇ ਤੁਸੀਂ ਇਹ ਨਮਕ ਦੀ ਸੇਵਾ ਪਾ ਸਕਦੇ ਆ, ਜੇਕਰ ਤੁਹਾਨੂੰ ਇਹੋ ਜਿਹੀਆਂ ਵਿਚਾਰਾਂ ਆ ਰਹੀਆਂ ਹੈ ਤਾਂ। ਨਮਕ ਚੜ੍ਹਾਉਣ ਦਾ ਕਾਰਨ ਹੁੰਦਾ ਹੈ ਕਿ ਜੇਕਰ ਕੋਈ ਦੁੱਖ ਨੂੰ ਆਰਾਮ ਨਹੀਂ ਆ ਰਿਹਾ, ਦੁੱਖ ਜਾ ਨਹੀਂ ਰਿਹਾ ਜ਼ਿੰਦਗੀ ਦੇ ਵਿੱਚੋਂ, ਦਵਾਈ ਲੱਗਦੀ ਨਹੀਂ, ਅਤੇ ਤੁਹਾਨੂੰ ਜੇਕਰ ਉਹ ਮਾਲਕ ਦਿਖਾ ਰਿਹਾ ਹੈ ਇਹ ਸਭ ਕੁਛ, ਤਾਂ ਫਿਰ ਤੁਸੀਂ ਇਹ ਕਰਮ ਕਰ ਸਕਦੇ ਆ। ਕਹਿੰਦੇ ਕਿ ਜਿਵੇਂ ਲੂਣ ਖੁਰਦਾ ਹੈ, ਇਵੇਂ ਹੀ ਫਿਰ ਦੁੱਖ ਖੁਰ ਜਾਂਦੇ ਆ। ਸੋ ਜੇਕਰ ਕੋਈ ਸੰਕੇਤ ਪਰਮਾਤਮਾ ਤੁਹਾਨੂੰ ਇਹੋ ਜਿਹਾ ਦਿੰਦਾ ਆ ਤੇ ਤੁਸੀਂ ਉਹ ਕਰਮ ਜ਼ਰੂਰ ਕਰ ਲਓ ਜੀ। ਸੋ ਬਾਕੀ ਝਾੜੂ ਦੀ ਗੱਲ ਰਹੀ ਤੇ ਝਾੜੂ ਦੇ ਨਾਲ ਤਾਂ ਅੱਗਾ ਸਾਫ਼ ਹੁੰਦਾ ਹੈ। ਜਿਵੇਂ ਜਿਵੇਂ ਸੰਗਤ ਉਹ ਝਾੜੂ ਫੇਰੇਗੀ, ਸੇਵਾ ਕਰੇਗੀ, ਤਾਂ ਰਸਤੇ ਦੀਆਂ ਰੁਕਾਵਟਾਂ ਤੁਹਾਡੀਆਂ ਦੂਰ ਹੁੰਦੀਆਂ ਜਾਣਗੀਆਂ ਜੀ।